Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਸੁਨਾਮ ਦੀ ਰੇਹੜੀ ਫੜੀ ਮਾਰਕੀਟ, ਜਿੱਥੇ ਕਿ ਕੈਬਨਿਟ ਮੰਤਰੀ ਅਮਨ ਅਰੌੜਾ ਜੀ ਪਹੁੰਚੇ ਨੇ ਤੇ ਅੱਜ ਉਰੇ ਜਿਹੜਾ ਹੈਗਾ ਸ਼ੈੱਡ ਬਣਨ ਵਾਲਾ ਹੈ ਤੇ ਉਰੇ ਸ਼ੈੱਡ ਦਾ ਉਦਘਾਟਨ ਹੈ ਜਿਹੜਾ ਉਹਨਾਂ ਵੱਲੋਂ ਕੀਤਾ ਜਾਏਗਾ। Sunam Alert ਤੇ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ
ਮਾਰਕੀਟ ਕਮੇਟੀ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਨਿਸ਼ਾਨ ਸਿੰਘ ਟੋਨੀ, ਮੁਕੇਸ਼ ਜੁਨੇਜਾ, ਕਈ ਆਪ ਆਗੂ ਇੱਥੇ ਮੌਜੂਦ ਨੇ।
ਆਜੋ ਬਈ, ਤੁਸੀਂ ਆਜੋ, ਸਾਰਾ ਤੁਹਾਡਾ ਤਾਂ ਕੰਮ ਹੈ, ਆਜੋ।
ਆਓ ਆਓ ਸਾਰੇ ਇੱਧਰ ਦੇਖੋ,
ਕੋਈ ਨਾ ਸਰ,
ਇੱਧਰ ਆਜੋ ਸਰ, ਇੱਧਰ ਕਿੱਥੇ
ਇੱਧਰਲੇ ਤਰਫ ਆਜੋ। ਇਹ ਮਾਈਕ ਮਾਈਕ ਮਾਈਕ
ਦੋਨੋਂ ਪਾਸੇ ਖੋਲ ਜੋ ਚੰਗੀ ਤਰ੍ਹਾਂ ਮਾੜਾ ਜਿਹਾ।
ਪਿੱਛੇ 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 ਪਿੱਛੇ।
ਚਲੋ ਜੀ, ਹਾਂਜੀ। ਇੱਕ ਮਿੰਟ ਸਰ। ਔਰ ਕੁਕੀ
ਮੁਕੇਸ਼ ਜੀ
ਸਰ ਲਾਲ ਲੋਕਰ ਕੰਸਲ।
ਲੋ ਜੀ।
ਅਮਨ ਜੀ।
ਆਵਾਜ਼ ਵਧੀਆ ਆ ਜੂਗੀ।
ਇੱਥੇ ਸ਼ੈੱਡਾਂ ਦੀ ਕਾਫੀ ਲੰਬੇ ਸਮੇਂ ਤੋਂ ਲੋੜ ਸੀ, ਅੱਜ ਉਦਘਾਟਨ ਕੀਤਾ ਜਾ ਰਿਹਾ। ਕਿਸ ਤਰ੍ਹਾਂ ਤੁਸੀਂ ਮਤਲਬ ਜਿਵੇਂ ਦੇਖ ਕੇ ਹਰ ਇੱਕ ਚੀਜ਼ ਕਰਦੇ ਹੋ ਤੇ ਅੱਜ ਕਿਸ ਤਰ੍ਹਾਂ ਤੁਸੀਂ ਦੇਖ ਕੇ ਸ਼ੈੱਡਾਂ ਦਾ ਉਦਘਾਟਨ ਕੀਤਾ?
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਅੱਜ ਤੋਂ 3 ਸਾਲ ਪਹਿਲਾਂ ਇੱਥੇ ਇਸ ਜਗ੍ਹਾ ਜਿਹੜੀ ਕਿ ਬਿਲਕੁਲ ਨਿਗਲੈਕਟਡ ਪਈ ਸੀਗੀ, ਉਹਦੇ ਉੱਪਰ ਜਦੋਂ ਫੜੀ ਮਾਰਕੀਟ ਬਣਾਉਣ ਦਾ ਪ੍ਰੋਗਰਾਮ ਬਣਿਆ ਤੇ ਉਸ ਸਮੇਂ ਵੀ ਇਹ ਪਲਾਨ ਸੀਗਾ, ਪਰ ਬਹੁਤ ਸਾਰੇ ਸਾਥੀਆਂ ਨੇ ਕਿਹਾ ਕਿ ਨਹੀਂ ਜੀ, ਇਹਨੂੰ ਜਿਹੜਾ ਹੈ ਓਪਨ ਹੀ ਰਹਿਣਾ ਚਾਹੀਦਾ। ਸੋ ਉਦੋਂ ਇਹਨੂੰ ਜਿਹੜਾ ਓਪਨ ਰੇਹੜੀ ਫੜੀ ਮਾਰਕੀਟ ਹੈ ਬਣਾਈ ਗਈ। ਤੇ ਹੁਣ ਜਿਵੇਂ ਜਿਵੇਂ ਚਾਹੇ ਮੀਂਹ ਹੋਣ, ਚਾਹੇ ਐਕਸਟਰੀਮ ਗਰਮੀ ਹੋਵੇ, ਚਾਹੇ ਸਰਦੀ ਹੋਵੇ, ਹੁਣ ਜਿਵੇਂ ਜਿਵੇਂ ਸਾਥੀਆਂ ਦੀ ਡਿਮਾਂਡ ਆਈ, ਜਿਹੜੇ ਲੋਕ ਇੱਥੇ ਰੇਹੜੀਆਂ ਫੜੀਆਂ ਲਾਉਂਦੇ ਨੇ ਮੇਰੇ ਵੀਰ ਜਾਂ ਗ੍ਰਾਹਕਾਂ ਦੀ, ਤੇ ਇਹ ਗੱਲ ਸਾਹਮਣੇ ਆਈ ਕਿ ਸ਼ੈੱਡ ਹੈ ਜਿਹੜਾ ਉਹ ਬਹੁਤ ਜ਼ਰੂਰੀ ਹੈ। ਸੋ ਉਹਦੇ ਲਈ 1 ਕਰੋੜ ਦੀ ਲਾਗਤ ਦੇ ਨਾਲ ਸ਼ੈੱਡ ਦਾ ਜਿਹੜਾ ਨੀਂਹ ਪੱਥਰ ਹੈ ਉਹ ਅੱਜ ਰੱਖਿਆ। ਤਕਰੀਬਨ 168 ਫੁੱਟ ਬਾਏ 104 ਫੁੱਟ ਹੈ ਜਿਹੜਾ ਉਹ ਇਹ ਸ਼ੈੱਡ ਹੋਏਗਾ ਔਰ ਤਕਰੀਬਨ 2.5-3 ਮਹੀਨੇ ਦੇ ਵਿੱਚ ਬਣ ਕੇ ਜਿਹੜਾ ਇਹ ਕੰਪਲੀਟ ਹੋ ਜਾਏਗਾ, ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮੌਸਮ ਹੋਵੇ, ਲੋਕਾਂ ਨੂੰ ਇੱਥੇ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ, ਪੂਰੀ ਸਹੂਲੀਅਤ ਰਹੇ।
ਲੁਧਿਆਣਾ ਜਿਮਨੀ ਚੋਣ ਬਾਰੇ ਕੀ ਕਹਿਣਾ ਚਾਹੁੰਦੇ ਜੀ? ਕਿਸ ਤਰ੍ਹਾਂ
ਇੱਕ ਤਰਫਾ ਗੇਮ ਹੈ ਜਿਹੜੀ ਉੱਥੇ ਬਣਦੀ ਜਾ ਰਹੀ ਹੈ, ਕਿਉਂਕਿ ਕੱਲ ਵੀ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਲੋਕ ਨੇ ਜਿਹੜੇ ਉਹ ਆਪ ਮੁਹਾਰੇ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ, ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ, ਸੰਜੀਵ ਅਰੋੜਾ ਜੀ ਦੀ ਸ਼ਰਾਫਤ ਔਰ ਇਮਾਨਦਾਰੀ ਨੂੰ ਦੇਖਦੇ ਹੋਏ ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਰਹੇ ਨੇ। ਸੋ ਉਸ ਤੇ ਮੈਂ ਬੇਸਿਸ ਤੇ ਕਹਿ ਸਕਦਾ ਕਿ ਇੱਕ ਬਹੁਤ ਵੱਡੇ ਮਾਰਜਨ ਦੇ ਨਾਲ ਲੁਧਿਆਣਾ ਵੈਸਟ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।
ਸਰ, ਉੱਥੇ ਮੁਕਾਬਲਾ ਕਿਹਦੇ ਨਾਲ ਲੱਗਦਾ ਜੀ ਤੁਹਾਨੂੰ, ਕਿਹੜੀ ਪਾਰਟੀ ਨਾਲ?
ਦੇਖੋ, ਜਦੋਂ ਕੰਮਾਂ ਦੀ ਗੱਲ ਕਰਾਂਗੇ ਤਾਂ ਮੁਕਾਬਲਾ ਕਿਸੇ ਨਾਲ ਨਹੀਂ ਲੱਗਦਾ, ਪਰ ਜੇ ਮੈਂ ਉਹੀ ਕਹਾਂ ਵੀ ਕੋਈ ਸਾਡੇ ਅਸੀਂ ਕਿਸੇ ਨੂੰ ਕੁਝ ਸਮਝਦੇ ਨਹੀਂ, ਉਹ ਹੰਕਾਰ ਵਾਲੀਆਂ ਗੱਲਾਂ ਹੁੰਦੀਆਂ ਨੇ, ਉਹ ਨਹੀਂ ਮੈਂ ਕਦੇ ਵੀ ਕੀਤੀਆਂ ਹੈਗੀਆਂ। ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਦੇ ਤਰੀਕੇ ਨਾਲ ਲੜਾਂਗੇ। ਅਸੀਂ ਆਪਦੇ ਕੰਮ ਲੈ ਕੇ ਲੋਕਾਂ ਜਾ ਰਹੇ ਹਾਂ, ਪਰ ਜਦੋਂ ਕੰਮਾਂ ਦੀ ਗੱਲ ਆਉਂਦੀ ਹੈ, ਚਾਹੇ ਸਰਕਾਰ ਦੇ ਕੰਮਾਂ ਦੀ ਔਰ ਚਾਹੇ ਕੈਂਡੀਡੇਟ ਦੇ ਕੰਮਾਂ ਦੀ, ਤੇ ਫਿਰ ਮੁਕਾਬਲਾ ਕਿਸੇ ਨਾਲ ਨਹੀਂ ਨਜ਼ਰ ਆਉਂਦਾ।
ਅਨਾਜ ਮੰਡੀ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਜੀ ਜਿਹੜਾ ਸ਼ੈੱਡ ਹੈ?
ਹਾਂਜੀ ਹਾਂ, ਬਿਲਕੁਲ, ਇਹ ਦੋਨੋਂ ਉਪਰਾਲੇ ਜੀ ਇੱਥੇ ਇਸ ਰੇਹੜੀ ਫੜੀ ਮਾਰਕੀਟ ਦਾ ਔਰ ਇੱਕ ਲੰਬੇ ਸਮੇਂ ਤੋਂ ਅਨਾਜ ਮੰਡੀ ਦੇ ਵਿੱਚ ਵੀ ਕੰਮ ਫੜ ਦਾ ਬੜੀ ਦੇਰ ਤੋਂ ਪੈਂਡਿੰਗ ਪਿਆ ਸੀਗਾ। ਸੋ ਇਹ ਉਪਰਾਲੇ ਨੇ ਜਿਹੜੇ ਦੋਨੋਂ ਮਾਰਕੀਟ ਕਮੇਟੀ ਵੱਲੋਂ ਔਰ ਮੇਰੇ ਛੋਟੇ ਵੀਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਕੇਸ਼ ਜੁਨੇਜਾ ਜੀ ਵੱਲੋਂ, ਇਹਨਾਂ ਦੇ ਸਾਰੀ ਟੀਮ ਵੱਲੋਂ ਇਹ ਉਪਰਾਲੇ ਨੇ ਜਿਹੜੇ ਇਹ ਕੀਤੇ ਗਏ ਨੇ। ਬੜੀ ਜਲਦੀ ਹੀ ਦੋਨੋਂ ਕੰਮ ਨੇ ਜਿਹੜੇ ਉਹ ਕੰਪਲੀਟ ਹੋ ਕੇ ਸੁਨਾਮ ਨੂੰ ਸਮਰਪਿਤ ਕਰਾਂਗੇ।
ਸਰ, ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਮਨ ਜੀ,
ਸੁਨਾਮ ਦੇ ਵਿੱਚ ਵੀ ਵੱਡੇ ਪੱਧਰ ਤੇ ਨਸ਼ੇ ਫੜੇ ਗਏ ਨੇ, ਜਿਵੇਂ ਜੀਭ ਵਾਲੀਆਂ ਗੋਲੀਆਂ ਫੜੀਆਂ ਗਈਆਂ, ਕਦੇ ਫੜੀਆਂ ਨਹੀਂ ਗਈਆਂ ਸੀ। ਕੀ ਕਹੋਗੇ ਜੀ ਇਹਦੇ ਉੱਪਰ ਸਰਕਾਰ ਜਿਵੇਂ?
ਦੇਖੋ, ਇਸ ਤਰ੍ਹਾਂ ਹੈ ਕਿ ਸਾਡਾ ਤਹੱਈਆ ਪੱਕਾ ਹੈ ਕਿ ਨਸ਼ਿਆਂ ਨੂੰ ਜੜੋਂ ਖਤਮ ਕਰ ਦੇਣਾ ਹੈ, ਚਾਹੇ ਇਹਦੇ ਲਈ ਕੁਝ ਵੀ ਕਰਨਾ ਪਏ, ਜੇ ਕਿਹੋ ਜਿਹੀ ਮਰਜ਼ੀ ਲੜਾਈ ਲੜਨੀ ਪਵੇ। ਸੋ ਉਸੇ ਲੜੀ ਔਰ ਉਸੇ ਕੜੀ ਦੇ ਵਿੱਚ ਇਹ ਕੰਮ ਨੇ ਜਿਹੜੇ ਚੱਲ ਰਹੇ ਨੇ। ਅੱਗੇ ਜਿਹੜੇ ਨਸ਼ੇ ਤਸਕਰ ਹਿੱਕ ਠੋਕ ਕੇ ਨਸ਼ੇ ਵੇਚਿਆ ਕਰਦੇ ਸੀਗੇ, ਕਿਉਂਕਿ ਰਾਜਨੀਤਿਕ ਪੁਸ਼ਤ ਪਨਾਹੀਆਂ ਸੀਗੀਆਂ, ਉਹ ਚੀਜ਼ਾਂ, ਉਹ ਦੌਰ ਹੈ ਜਿਹੜਾ ਉਹ ਖਤਮ ਹੋ ਚੁੱਕਿਆ। ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਉਹ ਨਾ ਵਿਕਣ ਦਿੱਤਾ ਜਾਊਗਾ ਤੇ ਨਾ ਹੀ ਪੰਜਾਬ ਦੇ ਵਿੱਚ ਆਉਣ ਦਿੱਤਾ ਜਾਊਗਾ।
ਅਮਨ ਜੀ, ਦਮਨ ਸਿੰਘ ਬਾਜਵਾ ਬਾਰ-ਬਾਰ ਪ੍ਰੈਸ ਕਾਨਫਰੰਸ ਕਰਕੇ ਵੀ ਗੱਲ ਕਹਿ ਰਹੀ ਹੈ ਵੀ ਅਸੀਂ ਗਵਰਨਰ ਨੂੰ ਵੀ ਮਿਲਿਆ ਹੈ, ਸਾਰਿਆਂ ਨੂੰ ਮਿਲਿਆ, ਜਿਹੜੀ ਪ੍ਰਪੋਜ਼ਲ ਹੈ ਸ਼ਹੀਦ ਊਧਮ ਸਿੰਘ ਮਿਊਜ਼ੀਅਮ ਦੀ, ਉਹ ਸਰਕਾਰ ਪ੍ਰਪੋਜ਼ਲ ਨਹੀਂ ਭੇਜ ਰਹੀ ਹੈਗੀ। ਉਹਦੇ ਵਿੱਚ ਕੀ ਹੈਗਾ ਜੀ? ਬਾਰ-ਬਾਰ ਪ੍ਰੈਸ ਕਾਨਫਰੰਸ ਕਰਦੇ।
ਨਹੀਂ ਨਹੀਂ, ਚਲੋ ਦੇਖੋ, ਇਸ ਤਰ੍ਹਾਂ ਜੀ ਕਿ ਹਰ ਵਿਅਕਤੀ ਦਾ ਹੱਕ ਹੈ ਆਪਣੀ ਗੱਲ ਕਰਨਾ, ਆਪੋਜੀਸ਼ਨ ਦਾ ਵੀ ਹੱਕ ਹੈ, ਡਿਊਟੀ ਹੈ ਉਹਨਾਂ ਦੀ ਕਿ ਉਹ ਗੱਲ ਚੱਕਣ, ਚੰਗੀ ਗੱਲ ਹੈ। ਉਹ ਮੈਂ ਇਹ ਮੰਨ ਕੇ ਚੱਲਦਾ ਕਿ ਵਿਰੋਧ ਦੇ ਵਿੱਚ ਹੀ ਵਿਕਾਸ ਹੈ ਔਰ ਇਹ ਜਿਹੜਾ ਹੈਗਾ ਉਹ ਆਪਦੀ ਗੱਲ ਕਹਿਣਾ, ਸਰਕਾਰ ਦਾ ਕੰਮ ਹੁੰਦਾ ਕੰਮ ਕਰਨਾ। ਸਾਡੇ ਵੱਲੋਂ ਕੰਮ ਹੈ ਜਿਹੜਾ ਉਹ ਚੱਲ ਰਿਹਾ, ਉਹਦੇ ਬਾਰੇ ਬੜੀ ਜਲਦੀ ਹੀ ਅਸੀਂ ਤੁਹਾਨੂੰ ਦੱਸਾਂਗੇ। ਪਹਿਲਾਂ ਪ੍ਰੀ ਮੈਚੁਰਲੀ ਮੈਂ ਕੁਝ ਕਹਾਂ ਜਾਂ ਡਿਸਕਲੋਜ਼ ਕਰਾਂ, ਉਹਦਾ ਫਾਇਦਾ ਕੋਈ ਨਹੀਂ ਹੈ।
ਜੀ ਜੀ ਇੱਕ ਜੀਪਰ ਰੋਡ ਬਹੁਤ ਜ਼ਿਆਦਾ ਪਹਿਲਾਂ ਹੋ ਚੁੱਕੀ ਹੈ ਪਾਸ ਜੀ, ਉਹ ਕਦੋਂ ਤੱਕ ਕੰਮ ਸ਼ੁਰੂ ਹੋਗਾ?
ਹਾਂ, ਉਹਦੇ ਉੱਪਰ ਟੈਂਡਰ ਹੋ ਚੁੱਕਿਆ ਜੀ, ਅਲਾਟਮੈਂਟ ਹੋ ਚੁੱਕੀ। ਉਹਦਾ ਇੱਕ ਥੋੜਾ ਜਿਹਾ ਇਸ਼ੂ ਆ ਗਿਆ ਸੀਗਾ, ਜਿਹਦੀ ਵਜ੍ਹਾ ਕਰਕੇ ਉਹ ਰੀਟੈਂਡਰਿੰਗ ਹੈ ਜਿਹੜੀ ਉਹ ਦੁਬਾਰਾ ਕਰਨੀ ਪਈ। ਹੁਣ ਉਹ ਬੜੀ ਜਲਦੀ ਹੀ ਉਹ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ।
ਠੀਕ ਹੈ। ਕੋਈ ਦੁਕਾਨਦਾਰ।
ਵਾਅਦਾ ਸੀ ਆਪਣਾ। ਧੰਨਵਾਦ।
ਦੁਬਾਰਾ।